ਜੇ ਮੋਦੀ ਨੇ ਕੋਈ ਹਮਲਾ ਕਰਤਾ, ਫਿਰ ਬਿਨਾਂ ਕਹੇ ਅੰਦੋਲਨ ਦੇ ਵਿੱਚ ਕੁੱਟਾਂਗੇ, ਉੱਥੇ ਜਾਵਾਂਗੇ। ਜੇ ਬਿਨਾਂ ਕਹੇ ਕੋਈ ਹਮਲਾ ਕੋਈ ਕਰਤਾ ਨਾ ਉੱਤੇ ਲੋਕਾਂ ਤੇ, ਫਿਰ ਕੋਈ ਚਿੱਠੀ ਨਹੀਂ ਉਡੀਕਾਂਗੇ। ਹਾਂ, ਜਿੰਨਾ ਚਿਰ ਅੰਦੋਲਨ ਸ਼ਾਂਤ ਚੱਲਦਾ ਹੈ, ਉਹਨਾਂ ਛੋਟੇ ਭਾਈ ਦਾ ਸੁਨੇਹਾ ਚਾਹੁੰਦੇ ਆ, ਸਾਨੂੰ ਸੁਨੇਹਾ ਦੇਵੇ, ਆਓ ਚਿੱਠੀ ਕੱਢੇ ਤੇ ਮੈਂ ਜਾਵਾਂਗੇ ਭੱਜ ਕੇ। ਭਰਾਵੋ, ਪਰ ਬਿਨਾਂ ਸੱਦੇ ਜਾਣਾ ਮੁਸ਼ਕਲ ਹੋ ਜਾਂਦਾ ਹੈ। ਨੀਂਦ ਨਹੀਂ ਆ ਰਹੀ ਵੀ ਕੋਈ ਵੱਡੀ ਘਟਨਾ ਨਾ ਵਾਪਰ ਜੇ। ਕਹਿੰਦੇ ਬਿਆਨ ਦੇ ਰਹੇ ਸਾਰੇ ਲੀਡਰ ਵੀ ਸਰਕਾਰ ਐ ਨਾ ਸਮਝ ਲੇ ਵੀ ਇਹ ਕੱਲਾ ਮੋਰਚਾ ਉਹਨਾਂ ਦਾ ਲੱਗਿਆ ਹੋਇਆ ਹੈ। ਮੋਰਚਾ ਸਾਰੇ ਸੰਯੁਕਤ ਕਿਸਾਨ ਮੋਰਚੇ ਦਾ ਹੈ। ਨੌਜਵਾਨ ਵੀਡੀਓ ਪਾਉਂਦੇ, ਤੁਸੀਂ ਜਾਂਦੇ ਕਿਉਂ ਨਹੀਂ? ਮੈਂ ਪੁੱਛਣਾ ਚਾਹੁੰਦਾ ਨੌਜਵਾਨਾਂ ਨੂੰ, ਬਿਨਾਂ ਸੱਦੇ ਦਾ ਕਾਰਡ ਦਿੱਤੇ ਕੋਈ ਵਿਆਹ 'ਚ ਨਹੀਂ ਜਾਂਦਾ। ਸਾਨੂੰ ਚਿੱਠੀ ਕੱਢੀ ਹੋਵੇ ਡੱਲੇਵਾਲ ਨੇ, ਅਸੀਂ ਨਾ ਜਾਈਏ, ਫਿਰ ਅਸੀਂ ਦੋਸ਼ੀ ਹਾਂ। ਮੈਂ ਡੱਲੇਵਾਲ ਨੂੰ ਛੋਟਾ ਭਰਾ ਕਹਾਂ ਕਿ ਵੱਡਾ ਭਰਾ ਕਹਾਂ? ਸ਼ਾਇਦ ਮੈਂ ਵੱਡਾ ਉਹ ਤੋਂ ਉਮਰ। ਉਹ ਸਾਡਾ ਛੋਟਾ ਭਾਈ ਸਾਨੂੰ ਹੋਕਾ ਦੇਵੇ, ਹੁਣ ਬੋਲੇ ਵੀਡੀਓ ਤੇ ਵੀ ਸੰਯੁਕਤ ਮੋਰਚੇ ਵਾਲੇ ਆ ਜਾਓ। ਜੇ ਫੇਰ ਨਾ ਅਸੀਂ ਜਾਵਾਂਗੇ, ਜੋ ਮਰਜ਼ੀ ਛਿੱਤਰ ਮਾਰਿਓ, ਜੋ ਮਰਜ਼ੀ ਕਰ ਲਿਓ। ਉਹ ਕਹਿੰਦਾ ਕੀ ਹੈ? ਮੈਂ ਕਹਿੰਦਾ ਪੰਧੇਰ ਸਾਹਿਬ ਨੇ ਬਹੁਤ ਵਧੀਆ ਗੱਲ ਕਰੀ ਸੀ ਵੀ ਏਕਤਾ ਵਾਸਤੇ ਸਾਨੂੰ ਹੱਥ ਵੀ ਬੰਨ੍ਹਣੇ ਪੈ ਗਏ, ਬੰਨ੍ਹਣੇ ਚਾਹੀਦੇ, ਬਹੁਤ ਵਧੀਆ ਗੱਲ ਹੈ। ਤੇ ਡੱਲੇਵਾਲ ਸਾਹਿਬ ਪੰਜ ਵਾਰੀ ਹੱਥ ਖੜੇ ਕਰਾਏ ਲੋਕਾਂ ਦੇ ਬਰਨਾਲੇ ਰੈਲੀ ਦੇ ਵਿੱਚ। ਕੀ ਰਾਜਨੀਤਿਕ ਲੋਕਾਂ ਨੂੰ ਲਿਜਾਣਾ ਕਿ ਨਹੀਂ? ਹੁਣ ਮੈਂ ਤੁਹਾਨੂੰ ਕਹੂੰ, ਤੁਸੀਂ ਨਹੀਂ ਕਹੋਗੇ ਮੇਰੇ ਮਗਰ। ਪੰਜ ਵਾਰੀ ਵਗ ਜਾਂਗੇ, ਬਿਨਾਂ ਸੱਦੇ ਵਗ ਜਾਈਏ, ਉੱਥੇ ਕੋਈ ਘਟਨਾ ਵਾਪਰ ਜੇ, ਸਾਨੂੰ ਸ਼ਾਬਾਸ਼ ਹੀ ਨਹੀਂ ਦੇਣੀ, ਆਖਣਗੇ ਸ਼ਰਾਰਤੀ ਅਨਸਰ ਆ ਕੇ ਇਹਨਾਂ ਨੇ ਕਰਾਇਆ ਸਾਰਾ। ਆ ਜਿਹੜਾ ਅੱਜ ਦਾ 3 ਘੰਟੇ ਦਾ ਪ੍ਰੋਗਰਾਮ ਹੈ, ਖਾਸ ਕਰਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਇਹ ਉਸ ਮੋਰਚੇ ਦੇ ਹੱਕ ਦੇ ਵਿੱਚ ਆ।
ਬੋਲੇ ਸੋ ਨਿਹਾਲ।
ਉਸ ਮੋਰਚੇ ਦੇ ਹੱਕ ਵਿੱਚ ਹੈ। ਟੂਲ ਵਾਲਿਆਂ ਨੂੰ ਕਹਿ ਕੇ ਜਾਨਾ, ਜਿਵੇਂ ਪਹਿਲਾਂ 12 ਮਹੀਨੇ 13 ਦਿਨ ਇਹ ਬਹਾਲ ਰਹੇ ਸੀਗੇ, ਲੋਕ ਮੁਕਤ ਲੰਘ ਰਹੇ ਸੀਗੇ, ਤੁਸੀਂ ਇੱਥੇ ਬੈਠੇ ਸੀਗੇ। ਤੇ ਜੇ ਤੁਹਾਡਾ ਮੋਦੀ ਨਾ ਮੰਨਿਆ, ਕੰਪਨੀਆਂ ਦਾ ਸਾਰਾ ਕੁਝ ਹੈ, ਤੇ ਸਾਡੇ ਕਿਸਾਨਾਂ ਨੂੰ ਤੇ ਸਾਡੇ ਭਰਾਵਾਂ ਨੂੰ, ਸਾਡੇ ਨੌਜਵਾਨਾਂ ਨੂੰ ਆਪਦੇ ਬੈਰੀਅਰ ਪਾਸੇ ਚੱਕ ਕੇ ਦਿੱਲੀ ਨਾ ਜਾਣ ਦਿੱਤਾ, ਇਹ ਪਲੱਗ ਸਦਾ ਲਈ ਫ੍ਰੀ ਹੋ ਜਾਣਗੇ, ਚਿੰਤਾ ਨਾ ਕਰੋ, ਸਦਾ ਲਈ, ਸਦਾ ਲਈ ਫ੍ਰੀ ਹੋ ਜਾਣਗੇ, ਇਹ ਚੱਲਣਗੇ ਨਹੀਂ। ਬਹੁਤ ਬਹੁਤ।
ਲੰਮੀ ਉਮਰ, ਲੰਮਾ ਸਮਾਂ ਸੰਘਰਸ਼ ਦੇ ਵਿੱਚ ਲਾਇਆ ਜ਼ਿੰਦਗੀ ਦਾ। ਮੈਂ ਜਦੋਂ ਜਥੇਬੰਦੀ 'ਚ ਪ੍ਰਵੇਸ਼ ਕਰਿਆ ਸੀ, ਮੈਂ ਬੱਸ ਦੀ ਟਾਕੀ ਤੇ ਨਹੀਂ ਚੜ੍ਹਦਾ, ਮੈਂ ਸ਼ੀਸ਼ੇ ਦੀ ਛਾਲ ਮਾਰ ਕੇ ਚੜ੍ਹ ਜਾਂਦਾ ਤੇ ਅੱਜ ਮੈਨੂੰ ਦੋ ਜਣੇ ਚੜ੍ਹਾਉਂਦੇ। ਅਸੀਂ ਲੜਨ ਵਾਲੇ ਲੋਕ, ਚਾਹੇ ਸਾਡੇ ਉਹ ਸਾਥੀ ਹੋਣ, ਅਸੀਂ ਤਿੰਨ ਗੱਲਾਂ ਤੋਂ ਨਹੀਂ ਡਰਦੇ, ਕੋਈ ਪਰਵਾਹ ਨਹੀਂ ਸਾਨੂੰ। ਸਾਡੇ ਤੇ ਪਰਚੇ ਦਰਜ ਹੋ ਜਾਣ, ਕਦੇ ਡਰਾਂਗੇ ਨਹੀਂ। ਸਾਨੂੰ ਜੇਲ੍ਹ 'ਚ ਭੇਜ ਦੇਣ, ਕਦੇ ਡਰਾਂਗੇ ਨਹੀਂ। ਸਾਨੂੰ ਜਿੱਥੇ ਮਰਜ਼ੀ ਸ਼ਹੀਦ ਕਰ ਦੇਣ, ਅਸੀਂ ਕਦੇ ਡਰਾਂਗੇ ਨਹੀਂ। ਅਸੀਂ ਵਾਰਸ ਕਿਹਦੇ ਆ? ਕੋਈ ਅਸੀਂ ਵਾਰਸ ਆ ਦਸੇ ਪਾਤਸ਼ਾਹੀਆਂ ਦੇ, ਕੋਈ ਅਸੀਂ ਵਾਰਸ ਆ ਚਾਚਾ ਅਜੀਤ ਸਿੰਘ ਦੇ, ਕੋਈ ਅਸੀਂ ਵਾਰਸ ਆ ਸਰਦਾਰ ਭਗਤ ਸਿੰਘ ਦੇ, ਊਧਮ ਸਿੰਘ ਦੇ ਸਾਥੀਆਂ ਦੇ ਵਾਰਸ ਆ। ਅਸੀਂ ਉਹਨਾਂ ਤੋਂ ਗੁੜ੍ਹਤੀ ਲੈ ਕੇ ਕੰਮ ਸਿੱਖਿਆ, ਤਾਂ ਇਸ ਰਸਤੇ ਤੇ ਤੁਰੇ ਆ। ਭੁੱਲ ਜੇ ਇੱਥੋਂ ਦਾ ਪ੍ਰਸ਼ਾਸਨ, ਇਹ ਅੰਦੋਲਨ ਲੰਮਾ ਚੱਲੂਗਾ। ਇਹ ਸਰਕਾਰਾਂ ਸੱਕ ਵੀ ਸਿਖਾਉਂਦੀਆਂ, ਤੁਸੀਂ ਚੇਤੇ ਕਰੋ, ਪਰ ਭੁੱਲ ਜੇ। ਮੈਂ ਦੁਬਾਰਾ ਕਹਿਣਾ ਸੀ, ਵਾਰਸ ਕਿਹਦੇ ਆ? ਪੰਜਵੇਂ ਪਾਤਸ਼ਾਹ ਨੂੰ ਉਸ ਮੌਕੇ ਤੇ ਸ਼ਾਮ ਰਾਜ ਨੇ ਤੱਤੀ ਤਵੀ ਤੇ ਬਹਾਇਆ। ਕਹਿੰਦੇ ਜੇ ਬਾਗੀ ਦਾ ਖੂਨ ਥੱਲੇ ਚੌਕਾ ਡੁੱਲ ਜੇ, ਹੋਰ ਬਾਗੀ ਜੰਮਦਾ, ਥੱਲੇ ਨਹੀਂ ਡੁੱਲਣ ਦੇਣਾ। ਤਵੀ ਤੇ ਮਤਲਬ ਬਹਾ ਕੇ ਉਹਨੂੰ ਸ਼ਹੀਦ ਕਰਤਾ। ਫੇਰ ਖੜ ਗਈ ਲੜਾਈ, ਛੇਵੇਂ ਪਾਤਸ਼ਾਹ ਨੇ ਕਿਰਪਾਨ ਚੱਕ ਲਈ। ਸਾਹਮਣੇ ਦੀ ਗੱਲ ਹੈ, ਜੇ ਤੂੰ ਮੋਦੀ ਖੱਟਰ ਸਰਕਾਰ ਜੇ ਕੋਈ ਇਹੋ ਜਿਹਾ ਕਦਮ ਚੱਕ ਲਿਆ, ਫਿਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਪੰਜਾਬ ਤਾਂ ਨਹੀਂ ਰਹਿਣ ਦਿੰਦੇ ਫਿਰ, ਤੇ ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਇੱਥੇ ਨਹੀਂ ਰਹਿਣਗੇ ਉਹ। ਜਾਂ ਤਾਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਛੱਡਣੀ ਪਊ ਤੇ ਜਾਂ ਫਿਰ ਪੰਜਾਬ ਛੱਡਣਾ ਪਊਗਾ, ਇੱਥੇ ਨਹੀਂ ਰਹਿਣ ਦੇਵਾਂਗੇ। ਮੈਂ ਕਈ ਬੰਦੇ ਕਹਿੰਦੇ ਪੈਸੇ ਦੇ ਤੇ ਸਾਡਾ ਮੁੰਡਾ ਬਾਹਰ ਨਹੀਂ ਗਿਆ। ਮੈਂ ਦੋ ਆਪਣੀਆਂ ਦੋਹਤੀਆਂ ਭੇਜੀਆਂ, ਇੱਕ ਪੋਤਾ ਭੇਜਿਆ। ਮੈਂ ਜਿਹੜਾ ਭੇਜਦਾ ਉਹਦਾ ਇੱਕੋ ਹੀ ਗੱਲ ਕਰਦਾ ਵੀ ਰੁਪਈਆ ਬਿੱਲ ਚੱਕ, ਜਾਂ ਤਾਂ ਬੱਚੇ ਨੂੰ ਬਾਹਰ ਭੇਜ ਦੀਂ, ਚਾਰ ਗੱਲਾਂ, ਤੇ ਜਾਂ ਸਾਡੇ ਸਮੇਤ ਵਿਆਜ ਪੈਸੇ ਵਾਪਸ ਕਰ ਦੀਂ, ਤੇ ਬੱਚਾ ਨਾ ਭੇਜਿਆ ਫਿਰ ਤੈਨੂੰ ਪੰਜਾਬ ਛੱਡਣਾ ਪਊ, ਜੇ ਪੰਜਾਬ ਨਹੀਂ ਛੱਡੇਗਾ ਫਿਰ ਤੈਨੂੰ ਚੋਲਾ ਛੱਡਣਾ ਪਊ। ਵੀ ਮਾਰਾਂਗੇ, ਉਦੋਂ ਬਾਅਦ ਹੋਰ ਕੀ ਕਰਾਂਗੇ? ਕਿਹੜਾ ਟਿਕਾ ਦੂ ਮਾਈ ਦੇ ਨਾਲ? ਤੁਸੀਂ 20-20 ਲੱਖ ਰੁਪਈਆ ਬਣਾ ਕੇ ਤਾੜ ਕੇ ਕਹਿ ਕੇ ਆਓ, ਫਿਰ ਸਾਡੇ ਕੋਲੇ ਆਓਗੇ ਭੱਜੇ। ਪ੍ਰਧਾਨ ਜੀ, ਪਰਸੋਂ ਮੇਰੇ ਇੱਕ ਰਿਸ਼ਤੇਦਾਰ ਆਏ, ਮਤਲਬ ਪ੍ਰਧਾਨ ਜੀ, ਸਾਡਾ 20 ਲੱਖ ਫਸਿਆ। ਮੈਂ ਕਿੰਨਾ ਚਿਰ ਹੋ ਗਿਆ? ਕਹਿੰਦੇ 4 ਸਾਲ ਹੋ ਗਏ। ਮੈਂ ਕਿਹਾ ਜੇ ਗੁਆਂਢੀ 100 ਰੁਪਈਆ ਦੱਬ ਜੇ ਕੁੱਟਣ ਤੱਕ ਜਾਂਦੇ ਹੋ, ਹੁਣ ਤੱਕ ਉਹਦੇ ਮੈਂ ਕਿਹਾ ਪਰੇਡ ਨਹੀਂ ਕਰੀ ਜਾਂਦੀ ਉਹ, ਮਤਲਬ ਕੁੱਟ ਕੇ ਦੀ ਜਦੋਂ ਇਹ ਕੰਮ ਕਰਦਾ। ਤੇ ਤੁਸੀਂ ਵਧਾਈ ਦੇ ਪਾਤਰ ਹੋ।
ਕੱਲ ਨੂੰ ਭਾਰਤ ਬੰਦ ਕਰਨਾ ਹੈ। ਅੱਜ ਤਾਂ ਜਿਹੜੇ ਮੌਜ ਨਾਲ ਲੰਘੀ ਜਾਂਦੇ ਨੇ ਵਹੀਕਲ ਵਾਲੇ, ਆਹ ਬੜੇ ਨੇ ਜਥੇਬੰਦੀ ਵਾਲੇ ਮੁਕਤ ਲੰਘਾ ਤੇ, ਜਦੋਂ ਕੱਲ ਨੂੰ ਘੇਰੇ ਫਿਰ ਕੱਢਣਗੇ ਗਾਲਾਂ ਆਪਾਂ ਨੂੰ। ਇਹ ਸਾਲਿਆਂ ਨੇ ਰੋਜ਼ ਲਹੂ ਪੀ ਲਿਆ ਤਾਂ ਰੋਜ਼ ਹੀ ਘੇਰਨ ਆਉਂਦੇ ਨੇ। ਮਤਲਬ ਫਿਰ ਇਹ ਕਹਿਣਗੇ, ਮੈਨੂੰ ਪਤਾ ਨਾ, ਮੈਂ ਜਾਣਦਾ ਸਾਰੀ ਗੱਲ ਇਹ। ਤੇ ਕੱਲ ਨੂੰ ਕੋਈ ਸਬਜ਼ੀ ਹਰਾ ਕੁਛ ਮੰਡੀ 'ਚ ਲੈ ਕੇ ਨਹੀਂ ਆਉਣਾ। ਹਾਂ, ਦੁਕਾਨਾਂ, ਲੜਨਾ ਨਹੀਂ ਕਿਸੇ ਨਾਲ, ਲੜਨਾ ਨਹੀਂ, ਪਿਆਰ ਨਾਲ ਬੰਦ ਕਰੋਗੇ। ਫਿਰ ਜੇ ਕੋਈ ਮੱਲੋ ਮੱਲੀ ਖੋਲਦਾ, ਫਿਰ ਉਹ ਅਗਲੇ ਦੀ ਮਰਜ਼ੀ ਹੈ। ਮੈਂ ਸਮਝਾਉਣਾ ਚਾਹੁੰਦਾ, ਤਿੰਨੇ ਕਾਲੇ ਕਾਨੂੰਨ ਕੀ ਸੀ? ਖੇਤੀ ਤੇ ਕਬਜ਼ਾ ਕਰ ਲਓ, ਮੰਡੀ ਤੇ ਕਬਜ਼ਾ ਕਰ ਲਓ, ਖਾਦ ਖਰਾਬ ਤੇ ਕਬਜ਼ਾ ਕਰ ਲਓ, ਫਿਰ ਮਰਜ਼ੀ ਆ ਸ਼ਹਿਰੀਆਂ ਦੀ ਕੀ ਕਰਨਾ ਹੈ। ਆਪਾਂ ਸ਼ਾਂਤ ਰੱਖਣਾ ਤੇ ਤੁਹਾਡੇ ਰਾਹੀਂ, ਪੱਤਰਕਾਰਾਂ ਰਾਹੀਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਲੀਡਰਾਂ ਨੂੰ ਤੇ ਨੌਜਵਾਨਾਂ ਨੂੰ, ਅੰਦੋਲਨ ਸ਼ਾਂਤ ਰੱਖਿਓ, ਅੰਦੋਲਨ ਭੜਕਾਟ ਨਾ ਕਰਿਓ। ਸਰਕਾਰ ਬੰਦੇ ਫਿੱਟ ਕਰ ਦਿੰਦੀ ਆ ਵਿੱਚ ਅੰਦੋਲਨ ਨੂੰ ਖਰਾਬ ਕਰਨ ਵਾਸਤੇ, ਉਹਨਾਂ ਦਾ ਖਿਆਲ ਰੱਖਿਓ। ਸਾਡਾ ਉਸ ਅੰਦੋਲਨ ਕੰਨੀ ਕਿੰਨੀ ਨਿਗਾਹ ਹੈ, ਸਾਡਾ ਕਿੰਨਾ ਧਿਆਨ ਹੈ, ਸਾਡਾ ਦਿਮਾਗ ਅੱਜ ਉੱਥੇ ਹੁੰਦਾ ਹੈ। ਕੋਈ ਭੁਲੇਖਾ ਨਾ ਰਹੇ ਤੇ।